ਕੀ ਫਰਕ ਹੈ? ਅੱਜ ਕੱਲ੍ਹ ਲੋਕ ਦਿਖਾਵਾ ਜ਼ਿਆਦਾ ਕਰਨ ਲੱਗ ਪਏ ਹੈ ਅਤੇ ਅਸਲੀ ਦੀ ਜ਼ਿੰਦਗੀ ਤੋਂ ਦੂਰ ਹੁੰਦੇ ਜਾ ਰਹੇ ਹੈ, ਹੈ ਨਾ? ਅਸੀਂ ਸੱਚਮੁੱਚ ਹੱਸ ਰਹੇ ਹਾਂ ਕਿ ਫਿਲਟਰ ਵਾਲਾ ਹਾਸਾ ਹੱਸ ਰਹੇ ਹਾਂ? ਅਸੀਂ ਫੋਟੋਆਂ ਫਿਲਟਰ ਲਾ ਕੇ ਚਮਕਾ ਰਹੇ ਹਾਂ, ਝੂਠੀ ਸਮਾਈਲ ਦੇ ਰਹੇ ਹਾਂ। ਅਤੇ ਸਾਡੀ ਜ਼ਿੰਦਗੀ ਜਿਹੜੀ ਹੈਗੀ ਹੈ, ਜਾਣੀ ਮੇਰੀ ਜ਼ਿੰਦਗੀ ਇੰਸਟਾਗ੍ਰਾਮ, ਫੇਸਬੁੱਕ ਅਤੇ ਵਟਸਐਪ ਸਟੇਟਸ ਤੱਕ ਸੀਮਿਤ ਹੋ ਕੇ ਰਹਿ ਗਈ ਹੈ। ਅਤੇ ਹਰ ਕੋਈ, ਮੈਂ ਵੀ ਰੋਟੀ ਖਾਣ ਤੋਂ ਪਹਿਲਾਂ ਫੋਟੋਆਂ ਖਿੱਚਦੀ ਹਾਂ। ਹੱਸਣ ਤੋਂ ਪਹਿਲਾਂ ਸੋਚਣਾ ਪੈਂਦਾ ਵੀ ਕੈਮਰਾ ਔਨ ਹੈ। ਬੱਚੇ ਆਪਣੇ ਬਰਥਡੇ ਪਾਰਟੀ ਕਰਦੇ ਹੈ ਅਤੇ ਪਰ ਮਾਂ ਪਿਓ ਨੂੰ ਪਿਆਰ ਨਾਲ ਧੰਨਵਾਦ, thanks ਨਹੀਂ ਕਹਿੰਦੇ। ਮੈਂ ਕਿਸੇ ਨੂੰ ਆਖਿਆ, ਬੜਾ ਖੁਸ਼ ਲੱਗਦਾ ਫੋਟੋਆਂ 'ਚ। ਉਹਨੇ ਕਿਹਾ, ਆਂਟੀ, ਅਸਲ 'ਚ ਤਾਂ ਸਟਰੈਸ ਬਹੁਤ ਹੈ, ਪਰ ਫੋਟੋਆਂ 'ਚ ਦਿਖਾ ਨਹੀਂ ਨਾ ਸਕਦੇ। ਹਾਂ, ਅਸਲੀ ਜੀਵਨ ਤਾਂ ਉਹ ਹੈ ਜਿੱਥੇ ਤੁਸੀਂ ਰੋ ਸਕਦੇ ਹੋ, ਜਿੱਥੇ ਮੈਂ ਰੋ ਸਕਦੀ ਹਾਂ, ਯਾਨੀ ਬਿਨਾਂ ਡਰ ਤੋਂ, ਅਤੇ ਜਿੱਥੇ ਤੁਹਾਡੇ ਕੋਲ ਚਾਰ ਦੋਸਤ, ਚਾਰ ਮਿੱਤਰ, ਚਾਰ ਸਹੇਲੀਆਂ, ਯਾਨੀ ਕੋਈ ਲੋਕ ਜਿਨ੍ਹਾਂ ਦੇ ਸਾਹਮਣੇ ਤੁਸੀਂ ਰੋ ਸਕਦੇ ਹੋ, ਆਪਦੇ ਦਿਲ ਦੀ ਗੱਲ ਕਹਿ ਸਕਦੇ ਹੋਵੋ। ਤੁਹਾਡੇ ਕੋਲ ਇਹੋ ਜਿਹੇ ਚਾਰ ਬੰਦੇ, ਚਾਰ ਰਿਸ਼ਤੇਦਾਰ, ਚਾਰ ਆਪਣੇ ਹੋਣੇ ਚਾਹੀਦੇ ਹੈ, ਜਿੱਥੇ ਤੁਸੀਂ ਖੁੱਲ੍ਹ ਕੇ ਆਪਦੇ ਦਿਲ ਦੀ ਗੱਲ ਕਰ ਸਕੋ, ਹੈ ਨਾ? ਤੁਹਾਡੇ ਮਾਪੇ, ਤੁਹਾਡੇ ਬੱਚੇ, ਤੁਹਾਡੇ ਜੀਵਨ ਸਾਥੀ, ਇਹ ਤੁਹਾਨੂੰ ਉਵੇਂ ਹੀ ਅਪਣਾਉਣ ਜਿਹੋ ਜਿਹੇ ਤੁਸੀਂ ਹੈਗੇ ਹੋ, ਨਾ ਕਿ ਫਿਲਟਰ ਵਾਲਾ। ਸੱਚਾ ਪਿਆਰ ਤੁਹਾਨੂੰ ਤਾਂ ਹੀ ਮਿਲੂਗਾ ਨਾ ਜੇ ਤੁਸੀਂ ਫਿਲਟਰ ਤੋਂ ਦੂਰ ਹੋਵੋਗੇ। ਫਿਲਟਰ ਦਾ ਮਤਲਬ ਝੂਠੀ ਲਾਈਫ ਤੋਂ ਬਾਅਦ। ਬਹੁਤ ਲੋਕ ਦਿਖਾਵੇ ਵਜੋਂ, ਮੈਂ ਦੇਖਿਆ ਵਿਆਹਾਂ ਦੇ ਵਿੱਚ ਰੈਂਟ 'ਤੇ ਕੱਪੜੇ ਲੈ ਕੇ ਫੋਟੋਆਂ ਖਿਚਾਉਂਦੇ ਹੈ, ਹੈ ਨਾ? ਜਿੱਥੇ ਮੈਂ ਫੇਕ ਫੋਟੋ, ਫੇਕ ਸਮਾਈਲ ਅਤੇ ਫੇਕ ਜਿਹੀ ਜ਼ਿੰਦਗੀ ਜਿਉਣ ਲੱਗ ਪਈ ਹਾਂ। ਪਰ ਜਦੋਂ ਤੱਕ ਮੈਂ ਅਸਲੀ ਜ਼ਿੰਦਗੀ ਨਹੀਂ ਜਿਊਂਗੀ ਤਾਂ ਮੈਨੂੰ ਸਕੂਨ ਨਹੀਂ ਆ ਸਕਦਾ। ਅਤੇ ਫਿਰ ਹੁਣ ਕੀ ਕਰੀਏ? ਹੁਣ ਅਸੀਂ ਇਸ ਲਾਈਫ 'ਚ ਪਹੁੰਚ ਤਾਂ ਚੁੱਕੇ ਹਾਂ fake life ਦੇ ਵਿੱਚ, ਤਾਂ real life ਵਿੱਚ ਕਿਵੇਂ ਆਈਏ? ਤਾਂ ਇਸ ਲੈ ਇਹ ਇਹਦੇ ਸਾਨੂੰ ਨੁਕਸਾਨ ਵੀ ਬਹੁਤ ਹੈ। ਬਹੁਤ ਕੁਛ ਅਸੀਂ ਖੋ ਚੁੱਕੇ ਹਾਂ ਇਹ ਜਿਹੜੀ fake life ਦੇ ਚੱਕਰ 'ਚ। ਸਾਡੀ ਮੈਂਟਲ ਹੈਲਥ ਖਰਾਬ ਹੋ ਰਹੀ ਹੈ, ਯਾਨੀ ਅਸੀਂ ਦਿਮਾਗੀ ਤੌਰ 'ਤੇ ਅਸੀਂ ਇੰਨੇ ਜ਼ਿਆਦਾ ਝੂਠੀਆਂ ਗੱਲਾਂ ਕਰ ਕਰਕੇ, ਝੂਠ ਬੋਲ ਬੋਲ ਕੇ, ਆਪਦੇ ਆਪ ਨੂੰ ਫੇਕ ਜਿਹਾ ਦਿਖਾ ਕੇ ਅਸੀਂ ਆਪਦੀ ਮੈਂਟਲ ਹੈਲਥ ਖਰਾਬ ਕਰ ਰਹੇ ਹਾਂ। ਦਿਲ 'ਚ ਤਾਂ ਸਾਡੇ ਗਮ ਹੈ, ਕੋਈ ਦੁੱਖ ਹੈ, ਦਿਲ 'ਚ ਗਮ ਹੋ ਕੇ ਅਤੇ ਹੱਸਣ ਦੀ ਅਸੀਂ ਅਦਾਕਾਰੀ ਕਰਦੇ ਹਾਂ, ਤਾਂ ਮੈਂਟਲ ਹੈਲਥ 'ਤੇ ਤਾਂ ਅਸਰ ਪਊਗਾ ਹੀ ਨਾ। ਦੂਸਰਾ ਹੈਗਾ ਸਾਡੇ ਰਿਸ਼ਤੇ ਖਰਾਬ ਹੋ ਰਹੇ, ਰਿਲੇਸ਼ਨਸ਼ਿਪ। ਰਿਲੇਸ਼ਨਸ਼ਿਪ ਵਿੱਚ ਵੀ ਅਸੀਂ ਦਿਖਾਵਾ ਹੀ ਕਰ ਰਹੇ ਹਾਂ, ਫੇਕ ਬਣਦੇ ਜਾ ਰਹੇ ਹੈ।
ਕੰਪੈਰੀਜ਼ਨ ਬਹੁਤ ਕਰਨ ਲੱਗ ਗਏ ਹਾਂ ਅਸੀਂ। ਉਸਕੀ ਕਮੀਜ਼ ਮੇਰੀ ਕਮੀਜ਼ ਸੇ ਸफ़ੇਦ ਕੈਸੇ, ਉਸਕੀ ਗਾੜੀ ਬੜੀ ਗਾੜੀ ਉਸਕੇ ਪਾਸ, ਬੜਾ ਗੜ ਘਰ, ਬੱਚ ਉਸਕੇ ਤੋਂ ਬੱਚੇ ਬਹੁਤ ਇੰਟੈਲੀਜੈਂਟ ਹੈ। ਹਰ ਗੱਲ 'ਤੇ ਮੈਂ ਕੰਪੈਰੀਜ਼ਨ ਕਰਦੀ ਹਾਂ। ਮੈਂ ਤੁਹਾਨੂੰ ਨਹੀਂ ਕਹਿ ਰਹੀ, ਮੈਂ ਆਪਦੀ ਜ਼ਿੰਦਗੀ ਦੀ ਗੱਲ ਦੱਸਦੀ ਹਾਂ। ਹੋ ਸਕਦਾ ਤੁਸੀਂ ਮੇਰੇ ਨਾਲ ਵੀ ਰਿਲੇਟ ਕਰ ਪਾਓ, ਪਰ ਇਹ ਮੈਨੂੰ ਹੁਣ ਸੋਚਣਾ ਪਊਗਾ ਕਿ ਅਸੀਂ fake life ਦੇ ਚੱਕਰ 'ਚ ਇਕੱਲੇ ਤਾਂ ਨਹੀਂ ਰਹਿ ਗਏ, ਦਿਖਾਵੇ ਦੇ ਚੱਕਰ 'ਚ। ਅਤੇ ਜਦੋਂ ਸਾਰੇ ਦਿਨ ਦੇ ਇਸ ਦਿਖਾਵੇ ਦੇ ਚੱਕਰ 'ਚ ਰਾਤ ਨੂੰ ਸੌਣ ਬੈੱਡ 'ਤੇ ਜਾਂਦੇ ਹਾਂ ਤਾਂ ਉਦੋਂ ਪਤਾ ਲੱਗਦਾ ਅਸਲੀਅਤ ਜ਼ਿੰਦਗੀ ਅਤੇ ਫੇਕ ਜ਼ਿੰਦਗੀ, fake life ਅਤੇ real life ਦਾ ਫਰਕ ਪਤਾ ਲੱਗਦਾ। ਹਾਂ, ਇੱਕ ਸਾਡਾ ਸਮਾਂ ਸੀ ਜਦੋਂ ਅਸੀਂ ਛੋਟੇ ਸੀ, ਉਦੋਂ ਲੋਕਾਂ ਲੋਕ ਗਰੀਬ ਸੀਗੇ, ਪੈਸਾ ਘੱਟ ਹੁੰਦਾ ਸੀਗਾ, ਪਰ ਉਹਨਾਂ ਦੇ ਦਿਲ ਸਾਫ਼ ਹੁੰਦੇ ਸੀ। ਅੱਜ ਲੋਕਾਂ ਕੋਲ ਪੈਸਾ ਬਹੁਤ ਆ ਗਿਆ, ਬਹੁਤ ਲੋਕਾਂ ਕੋਲ ਚੰਗਾ ਪੈਸਾ ਹੈਗਾ, ਪਰ ਉਹ ਉਹਨਾਂ ਦੇ ਦਿਲ ਖਾਲੀ ਨੇ। ਚਲੋ, ਇਹ ਤਾਂ ਸੀਗੀਆਂ, ਮੈਂ ਤੁਹਾਨੂੰ ਦੱਸਿਆ ਵੀ fake life versus real life, ਪਰ ਹੁਣ ਕਰਨਾ ਕੀ ਹੈ, ਕੀ ਕੀਤਾ ਜਾਵੇ? ਦੋ ਚਾਰ ਪੁਆਇੰਟ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਵੀ ਮੈਂ ਕੀ ਅਪਣਾ ਰਹੀ ਹਾਂ ਅਤੇ ਤੁਸੀਂ ਵੀ ਕੋਸ਼ਿਸ਼ ਕਰਨੀ ਹੈ। ਪਹਿਲਾ ਪੁਆਇੰਟ ਤਾਂ ਮੈਂ ਇਹ ਸੋਚਿਆ ਵੀ ਮੈਨੂੰ ਅਸਲੀ ਜ਼ਿੰਦਗੀ ਜਿਉਣ ਦਾ, ਯਾਨੀ ਨਕਲੀ ਜ਼ਿੰਦਗੀ ਛੱਡ ਕੇ ਅਸਲੀ ਜਿਉਣ ਦਾ ਹੌਸਲਾ ਰੱਖਣਾ ਪਊਗਾ, ਹੌਸਲਾ ਕਰਨਾ ਪਊਗਾ। ਕਿਵੇਂ ਕਰ ਸਕਦੇ ਹਾਂ ਅਸੀਂ ਇਹ ਹੌਸਲਾ? ਜਦੋਂ ਸਾਨੂੰ ਰੋਣਾ ਆਉਂਦਾ, ਮੈਨੂੰ ਰੋਣਾ ਆਵੇ ਤਾਂ ਮੈਨੂੰ ਡਰਨਾ ਨਹੀਂ ਹੈਗਾ। ਮੈਂ ਕਿਸੇ ਦੇ ਸਾਹਮਣੇ ਰੋਣਾ ਆਵੇ ਤਾਂ ਮੈਨੂੰ ਰੋ ਲੈਣਾ ਚਾਹੀਦਾ। ਦੂਸਰੀ ਗੱਲ ਮੈਂ ਇਹ ਸਿੱਖੀ ਹੈ ਵੀ ਜੇ ਮੈਨੂੰ ਕਿਸੇ ਦੇ ਕੰਮ ਕਰਨ 'ਤੇ ਮੈਨੂੰ ਮੈਂ ਨਾਂਹ ਕਰਨੀ ਹੈ, ਮੈਂ ਮਨ੍ਹਾ ਕਰਨਾ ਹੈ ਉਹਨੂੰ, ਮੈਂ ਨਾਂਹ ਕਰਨੀ ਸਿੱਖਣੀ ਹੈ। ਨਹੀਂ ਕੰਮ ਕਰਨਾ ਤਾਂ ਉਸਨੂੰ ਸਾਫ਼ ਨਾ ਕਹਿ ਦੇਣਾ ਮੈਂ। ਪਹਿਲਾਂ ਮੇਰੇ ਤੋਂ ਨਹੀਂ ਸੀ ਕਿਹਾ ਜਾਂਦਾ। ਦੂਜਾ ਪੁਆਇੰਟ ਮੈਂ ਇਹ ਸਿੱਖਿਆ ਵੀ ਜਿਵੇਂ ਤੁਸੀਂ ਦੇ ਹੈ, ਜਿਵੇਂ ਮੈਂ ਜਿਸ ਤਰ੍ਹਾਂ ਦੀ ਹੈ, ਮੈਂ ਉਸੇ ਤਰ੍ਹਾਂ ਦੀ ਪੇਸ਼ ਆਵਾਂ, ਨਾ ਕਿ ਨਕਲੀ ਰੂਪ 'ਚ। ਚੌਥਾ ਪੁਆਇੰਟ ਮੈਂ ਇਹ ਸਿੱਖਿਆ ਵੀ ਅਸਲੀ ਖੁਸ਼ੀ ਉਹ ਹੈ ਜੋ ਦਿਲੋਂ ਆਵੇ, ਨਾ ਕਿ ਫੋਟੋਆਂ 'ਚ ਲੱਗੇ ਵੀ ਫੋਟੋਆਂ 'ਚ ਖੁਸ਼ ਦਿਖਾਈ ਦੇ ਰਹੇ ਹਾਂ ਅਸੀਂ। ਚਾਰ ਪੁਆਇੰਟ ਦੁਬਾਰਾ ਰਿਮਾਇੰਡ ਕਰਦੀ ਹਾਂ ਮੈਂ ਆਪਣੇ ਆਪ ਨੂੰ। ਅਸਲੀ ਬਣਨ ਦਾ ਹੌਸਲਾ ਰੱਖਣ ਵਾਸਤੇ ਪਹਿਲਾ।